ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਮਾਨ ਬਠਿੰਡਾ। ਅਸੀਂ ਇਸ ਟਾਈਮ ਖੜੇ ਆ ਕੋਟ ਦੁੰਨੇ ਭਾਨੇ ਸਿੱਧੂ ਦੇ ਘਰੇ। ਮਾਹੌਲ ਦੇਖੋ ਕਿੱਦਾਂ ਦਾ, ਠੀਕ ਆ। ਪੂਰੇ ਪਿੰਡ ਦੀ ਸਪੋਰਟ ਹੈ ਤੇ ਪੂਰਾ ਪਿੰਡ ਘਰੇ ਪਹੁੰਚਿਆ ਹੋਇਆ। ਦੇਖੋ ਇਕੱਠ ਤੇ ਗਾਹ ਦਿਖਾਉਣੇ ਕੀ ਮਾਹੌਲ ਹੈ। ਉਧਰ ਬਾਹਰ ਲਾਤਾ ਹੈ, ਕਹਿੰਦੇ ਚਾਹ ਪਾਣੀ ਪੀ ਲੈਂਦੇ ਉਹਨੂੰ। ਦੇਖੋ ਇਕੱਠ ਤੇ ਕੀ ਹਾਲ ਆ ਬਈ? ਤੇ ਪਹੁੰਚੇ ਹੋਏ ਆ ਬਈ।
ਨਜਾਇਜ਼ ਤਰੀਕੇ ਨਾਲ ਰੱਖਿਆ ਗਿਆ, ਨਜਾਇਜ਼ ਤਰੀਕਾ ਪੰਜਾਬ ਸਰਕਾਰ ਗਲਤ ਕਰ ਰਹੀ ਹੈ, ਕਿਉਂਕਿ ਭਗਵੰਤ ਮਾਨ ਨੂੰ ਜਿਹੜਾ ਚੁਣਿਆ ਗਿਆ ਸੀ, ਇਹ ਚੁਣਿਆ ਗਿਆ ਸੀ ਵੀ ਗਰੀਬਾਂ ਲਈ ਕੁਝ ਸਾਡੇ ਲਈ ਕਰੂਗਾ, ਲੇਕਿਨ ਉਹ ਇੰਨਾ ਕੁ ਜ਼ਿਆਦਾ, ਮੈਂ ਕਹਿੰਦਾ ਇੰਨਾ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ, ਕਿਸੇ ਨੇ ਕਾਂਗਰਸ ਅਕਾਲੀ ਦਲ ਨੇ ਇੰਨਾ ਕੀਤਾ ਹੀ ਨਹੀਂ।
ਦੇਖੋ ਬਈ ਇੱਧਰ ਧੱਕੇ ਚੱਲੀ ਜਾਂਦੇ।
ਸਾਡੇ ਆਮ ਲੋਕਾਂ ਦੇ ਵਿੱਚੋਂ ਆ ਕੇ
ਕਿਵੇਂ ਆ?
ਵਧੀਆ।
ਹੋਰ ਕਿਵੇਂ ਆ?
ਓ ਮੇਰੀ ਖੰਡ। ਵਧੀਆ ਜੀ ਵਧੀਆ, ਵਧਾਈ।
ਤੇ ਹੁਣ ਆਪਾਂ ਪਹੁੰਚ ਗਏ ਆਹ ਗੇਟ ਟੱਪ ਕੇ ਤੇ ਅੱਗੇ ਅੱਗੇ ਦਾ ਦੇਖੋ ਮਾਹੌਲ। ਮਾ ਮੁੰਡੇ ਰੋਟੀ ਖਾਈ ਜਾਂਦੇ ਵਿਚਾਰੇ, ਤੜਕੇ ਦੇ ਭੁੱਖੇ ਹੋਣਗੇ। ਠੀਕ ਆ ਵੀਰੇ, ਤੇ ਕਿਵੇਂ ਆ? ਹੈ ਤੇ ਤੁਹਾਨੂੰ ਦਿਖਾਈਏ ਫਿਰ ਇੱਥੇ।
ਇਹ ਮਨ ਡਰ ਗਿਆ।
Bhanna ਕਿੱਥੇ ਬੈਠਾ? ਇੱਥੇ ਬੈਠਾ, ਪਤਾ ਨਹੀਂ। ਇਹਦਾ ਬਾਈ ਉਹੀ ਇਕੱਠੇ ਕਰੀ ਬੈਠੇ ਜਾਂ ਸੱਚ ਕਿਸਾਨ ਯੂਨੀਅਨ ਵਾਲੇ। ਹਾਂ ਦੱਸ ਕਿਵੇਂ ਬਾਈ, ਕੀ ਬਣਿਆ?
ਬਾਈ ਬਾਕੀ ਪਿੱਛੇ ਫੁੱਟ ਜਿਹੜੇ
ਬਣਿਆ ਤੇਰੇ ਸਾਹਮਣੇ ਆ, ਮੇਲਾ ਲੱਗਿਆ ਪਿਆ ਤੇ।
ਮੈਂ ਹਾਂ, ਮੇਲਾ ਤਾਂ ਲੱਗਿਆ ਪਿਆ। ਇੱਧਰ ਆ ਜਾ ਮਾੜਾ ਜਿਹਾ। ਕਹਿਣਾ ਚਾਹੁੰਦਾ ਤੂੰ ਭਾਨੇ ਦੀ ਰਿਹਾਈ ਤੇ ਯਾਰ ਗੱਲ ਖਤਮ।
ਨਹੀਂ ਰਹੇ ਤੇ ਜਿੱਤ ਲੜਦੇ ਲੋਕਾਂ ਦੀ। ਆ ਗਿਆ ਬੰਦਾ ਇੱਕ ਹੋਰ।
ਹਾਂ ਹਾਂ ਹਾਂ
ਜਿੱਤ ਲੜਦੇ ਲੋਕਾਂ ਦੀ, ਲੋਕ ਤਾਕਤ ਸਾਰਿਆਂ ਨਾਲੋਂ ਵੱਡੀ।
ਜਿੱਤ ਲੜਦੇ ਨਹੀਂ ਹੁਣ ਮੈਂ ਉਹਨੂੰ ਆਇਆ ਜ਼ਮਾਨਤ ਤਾਂ ਹੋਈਆਂ ਜਾਂ ਬਿਨਾਂ ਸ਼ਰਤ ਰਿਹਾ ਕਰੇ?
ਚੇ ਕੈਂਸਲ ਹੋਏ।
ਕੋਈ ਜ਼ਮਾਨਤ ਨਹੀਂ ਹੋਈ।
ਹਾਂ।
ਸਰਜੀਤ ਫੂਲ ਸਾਹਿਬ ਨੇ ਬੋਲੇ ਨਹੀਂ ਸਟੇਜ ਤੇ, ਸਾਰਾ ਕੁਝ ਰੱਦ ਹੋ ਕੇ ਲਿਆਂਦਾ।
ਹਾਂ, ਸਾਰਾ ਕੁਝ ਰੱਦ ਹੋ ਗਿਆ।
ਕੋਲੇ ਆਪਣੇ
ਅਫਵਾਹਾਂ ਜਿੰਨੀਆਂ ਮਰਜ਼ੀ ਡਾਈ ਨਾ, ਉਹ ਉਹ ਉੱਥੇ ਜਾ ਕੇ ਦੇਖ ਕਾਨਫਰੰਸ ਚ ਪਰ ਰੱਖੀ ਬੈਠੇ ਆ ਉਹ।
ਸਾਰਾ ਕੁਝ ਚੱਠਾ ਕੋਲੇ ਆ। ਲੋਕਾਂ ਦੀ ਜਿੱਤ ਹੋਈ ਆ ਬਾਈ।
ਹਾਂ।
ਤੇ ਡਰਾਇਆ ਧਮਕਾਇਆ ਚਲੋ ਬੰਦਿਆਂ ਨੂੰ ਆਪਣੇ ਨੂੰ।
ਤੇ ਹੁਣ ਮੇਰਾ ਪੇਜ ਮੇਰਾ ਪੇਜ ਬੰਦ ਹੋ ਗਿਆ ਭਾਨੇ ਦੇ ਰੌਲੇ 'ਚ। ਹੁਣ ਮੈਂ ਮੈਨੂੰ ਹੈ ਭਾਨੇ ਤੋਂ ਕਹਾਓ ਵੀ ਬਾਈ ਇਹਦਾ ਨਵਾਂ ਪੇਜ ਨੂੰ ਸ਼ੇਅਰ ਕਰੋ।
ਭਾਨੇ ਤੋਂ ਕਹਾਉਣੇ ਆ। ਭਾਨੇ ਤੋਂ ਕਹਾਉਣੇ ਆ। ਨਾਲੇ ਭਗਵੰਤ ਮਾਨ ਸਾਹਿਬ ਨੂੰ ਕਹਿੰਦੇ ਆ ਵੀ ਤੁਸੀਂ ਤਾਂ ਨਹੀਂ ਜੌਬ ਦੇਣੀ, ਮਾਨ ਕੋਲੇ ਜੌਬ ਸੀ ਉਹ ਵੀ ਖੋਲੀ।
ਉਹ ਵੀ ਖੋਲੀ, ਸਹੀ ਗੱਲ ਆ।
ਸਰਕਾਰੀ ਜੌਬ ਸੀਗੀ। ਕਹਾਉਣੇ ਆ ਭਾਨੇ ਤੋਂ ਨਹੀਂ ਲੈ ਪਾਉਣੇ ਤੇਰੇ ਤੇ।
ਪ- ਠੀਕ ਆ।
ਠੀਕ ਆ। ਹੁਣ ਚੱਲਦਾ ਨਹੀਂ? ਨਹੀਂ ਯਾਰ।
ਹਾਂ
ਹਾਂ, ਗਲਤ ਆ ਯਾਰ। ਠੀਕ ਹੈ,
ਚੱਲ ਕੋਈ ਨਹੀਂ, ਤੁਹਾਡਾ ਤਾਂ ਪੇਜ
ਹਾਂ ਸਰਪੰਚ ਜਿੱਤ ਲੜਦੇ ਲੋਕਾਂ ਦੀ।
ਹਾਂ, ਜਿੱਤ ਲੜਦੇ ਲੋਕਾਂ ਦੀ।
ਇੱਕ ਇਹ ਬੰਦੇ ਨੇ ਬਾਈ ਬਹੁਤ ਭਾਨੇ ਪਿੱਛੇ ਹਨਾ ਭਕਾਈ ਕਰੀ ਲਾ ਲੋ ਲਾ ਜਾਂ ਕਿਵੇਂ ਹਨਾ, ਤੇ
ਬਾਈ ਗੱਲ ਐ ਵੀ ਜਿੰਨੇ ਜੋਗਰੇ ਸੀ ਨਾ, ਆਪਾਂ ਤਾਂ ਜਾਰੀ ਪਕਾਈ ਐ, ਸੱਚ ਦਾ ਸਾਥ ਦਿੱਤਾ ਹਨਾ, ਅਸਲ ਗੱਲ ਆ।
ਹਾਂ, ਪਕਾਉਣੀ ਵੀ ਚਾਹੀਦੀ ਹੈ। ਹਾਂ, ਪੂਰੇ ਪੰਜਾਬ ਨੇ ਹੀ ਦਿੱਤਾ ਹਨਾ ਸਾਥ ਤਾਂ।
ਹਾਂ ਚਲੋ ਪੰਜਾਬ ਨੇ ਤਾਂ ਦਿੱਤੇ ਦਿੱਤਾ, ਜਿੱਥੇ ਮਿੱਤਰਤਾ ਵਾਲੀ ਗੱਲ ਆ ਜਾਂਦੀ ਉੱਥੇ ਤਾਂ ਖੜਨਾ ਜ਼ਰੂਰੀ ਹੁੰਦਾ ਨਾ।
ਹਾਂ, ਪਰ ਹਾਂ ਤਾਂ ਤੁਸੀਂ ਹੂੰ ਹੂੰ ਤੇ ਆਓ ਦੇਖੋ ਜੀ, ਇੰਟਰਵਿਊਆਂ ਹੋਈ ਜਾਂਦੀਆਂ ਨੇ, ਇਕੱਠ ਵੱਠ ਪੂਰਾ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ।
ਜਾਣੇ ਬਾਈ ਤੇਈ ਯੂਨੀਅਨਾਂ ਸੀਗੀਆਂ, ਜਿਹਦੇ ਕਈ ਵਾਰੀ ਨਾਂ ਰਹਿ ਵੀ ਜਾਂਦਾ। ਇੱਕ ਘੁਮਾਣ ਤੋਂ ਜਥੇਬੰਦੀ ਹੈ ਉਹਨਾਂ ਦੀ, ਜਾਣੇ ਸਾਰਿਆਂ ਨੇ ਰਲ ਕੇ ਟਰੱਕ ਜਥੇਬੰਦੀ ਜਿਹੜੀਆਂ ਯੂਨੀਅਨਾਂ ਹੈਗੀਆਂ ਉਹਨਾਂ ਦਾ ਵੀ ਸਹਿਯੋਗ ਰਿਹਾ।
ਇੱਕ ਪਟਿਆਲਾ ਤੋਂ ਜਥੇਬੰਦੀ ਹੈ,
ਜਾਣੇ ਕੁੱਲ ਇੱਥੇ ਆਪਾਂ ਕਹਿ ਦੇ ਹਾਂ
ਸੈਨਿਕਾਂ ਦਾ ਵੀ ਸਹਿਯੋਗ ਰਿਹਾ ਤੇ ਸਿੱਖ ਜਥੇਬੰਦੀਆਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ। ਤੇ ਐਨ ਆਰ ਆਈ ਭਰਾਵਾਂ ਦਾ ਉੱਥੋਂ ਵੀ ਮੈਨੂੰ ਆ ਰਹੇ ਗੱਡੀ 'ਚ ਗੱਲਾਂ ਦੱਸੀਆਂ ਵੀ ਜਿਹੜੇ ਬਾਹਰ ਵਿਦੇਸ਼ਾਂ ਦੇ ਵਿੱਚ ਲੋਕ ਵਸਦੇ ਨੇ, ਉਹਨਾਂ ਦਾ ਧੰਨਵਾਦ। ਮਾਵਾਂ ਭੈਣਾਂ ਦਾ, ਇਕੱਲੇ ਇਕੱਲੇ ਦਾ ਮੇਰੇ ਲੋਕਾਂ ਦਾ, ਉਸ ਪੰਜਾਬ ਦੇ ਲੋਕਾਂ ਦੇ ਅੱਗੇ ਮੇਰਾ ਸਿਰ ਝੁਕਦਾ।
ਸਿਆਸੀ ਬੰਦਿਆਂ ਨੇ ਵੀ ਬੜਾ।
ਸਿਆਸੀ ਬੰਦਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਸਿਆਸੀ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਉਹਨਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜੀ ਮੇਰੇ ਹੱਕ ਦੇ ਵਿੱਚ ਗੱਲ ਕਰੀ ਹੈ। ਪਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਇਹ ਸਾਂਝੀ ਕਰਨੀ ਹੈ, ਜੋ ਮੇਰੀ ਹੱਡ ਬੀਤੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜੇ ਇਹ ਅੱਜ ਮੈਂ ਇੱਥੇ ਚੁੱਪ ਰਹਿ ਗਿਆ ਤਾਂ ਪੰਜਾਬ ਦੇ ਨੌਜਵਾਨ ਨੇ ਕਿਸੇ ਨੇ ਵੀ ਐਵੇਂ ਸਰਕਾਰਾਂ ਦੇ ਖਿਲਾਫ ਬੋਲਣਾ ਬੰਦ ਕਰ ਦੇਣਾ ਕਿਸੇ ਨੌਜਵਾਨ ਦਾ, ਕਿਉਂਕਿ ਸਰਕਾਰਾਂ ਨੇ ਲੀਡਰਾਂ ਨੇ ਡਰ ਹੀ ਐਵੇਂ ਪੈਦਾ ਕਰ ਦੇਣਾ, ਐਵੇਂ ਕੋਈ ਵੀ ਨੌਜਵਾਨ ਨਹੀਂ ਬੋਲੂਗਾ, ਕੋਈ ਵੀ ਲੋਕ ਨਹੀਂ ਬੋਲੂਗਾ। ਚਲੋ ਸਾਡੇ ਆਗੂਆਂ ਦੀ ਤਾਂ ਉਮਰਾਂ ਲੰਘ ਗਈਆਂ, ਇਹਨਾਂ ਨੇ ਤਾਂ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ। ਅੱਗੇ ਜਿਹੜੀ ਲੜਾਈ ਸਾਡੇ ਨੌਜਵਾਨਾਂ ਤੇ ਖੜੀ ਹੈ, ਨੌਜਵਾਨ ਡਰਨਗੇ, ਪੰਜਾਬ ਦੇ ਲੋਕ ਡਰਨਗੇ। ਜੋ ਜੋ ਕੁਝ ਹੋਇਆ, ਇਹ ਹੋਇਆ ਕੀ ਹੈ, ਜਿਹੜੀ ਮੈਂ ਤੁਹਾਨੂੰ ਸਾਰੀ ਸ਼ੁਰੂਆਤ ਗੱਲ ਦੱਸਦਾ। ਜਿਹੜੀ ਇਹ ਸਰਕਾਰ ਆ, ਦੇਖੋ ਮੈਂ ਸਾਰੀਆਂ ਸਰਕਾਰਾਂ ਦੇ ਅਸੀਂ ਖਿਲਾਫ ਬੋਲਦੇ ਆਏ ਹਾਂ, ਕਿਉਂਕਿ ਅਸੀਂ ਜੋ ਮੇਰਾ ਮਕਸਦ ਕੀ ਆ, ਜੋ ਸਰਕਾਰਾਂ ਵੋਟਾਂ ਤੋਂ ਪਹਿਲਾਂ ਜਿਹੜੇ ਰਾਜਨੀਤਿਕ ਲੀਡਰ ਲੋਕ ਹੁੰਦੇ ਨੇਗੇ, ਉਹ ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਸਾਨੂੰ ਸੁਪਨੇ ਦਿਖਾਉਂਦੇ ਨੇ, ਗੱਪ ਮਾਰਦੇ ਨੇਗੇ। ਇਸ ਤੋਂ ਬਾਅਦ ਜਿਹੜੇ ਕੀਤੇ ਹੋਏ ਵਾਅਦੇ ਇੱਕ ਤੇ ਪੂਰਾ ਨਹੀਂ ਉਤਰਦੇ। ਲੜਾਈ ਮੇਰੀ ਇਹ ਹੈ ਕਿ ਵੋਟਾਂ ਤੋਂ ਪਹਿਲਾਂ ਗੱਲ ਕੁਝ ਹੋਰ ਹੁੰਦੀ ਹੈ, ਬਾਅਦ 'ਚ ਕੁਝ ਹੋਰ ਹੁੰਦੀ ਹੈ। ਅਸੀਂ ਬਾਦਲਾਂ ਨੂੰ ਵੀ ਘੇਰਿਆ, ਕਾਂਗਰਸ ਨੂੰ ਵੀ ਮੈਂ ਘੇਰਿਆ, ਤੇ ਅਸੀਂ ਭਾਜਪਾ ਦੇ ਨਾਲ ਵੀ ਸਾਡੀ ਜਿਹੜੀ ਲੜਾਈ ਹੈ, ਤੇ ਅੱਜ ਜਿਹੜੀ ਮੌਜੂਦਾ ਸੱਤਾ ਸਰਕਾਰ ਆ ਇਹਦੇ ਨਾਲ ਵੀ ਸਾਡੀ ਲੜਾਈ ਹੈ, ਪੰਜਾਬ ਦੇ ਮੁੱਖ ਮੰਤਰੀ ਨਾਲ ਵੀ ਲੜਾਈ ਹੈ। ਹੁਣ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ, ਇੱਕ ਚੀਜ਼ ਦੇਖੋ, ਮੈਂ ਤੁਹਾਨੂੰ ਛੋਟੀ ਜਿਹੀ ਇੱਕ ਪਿੱਛੇ ਜੇ ਥੋੜੀ ਹੋਰ ਲੈ ਕੇ ਜਾਣਾ ਗੱਲ, ਜਿਹੜੀ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਬਦਲਾਅ ਵਾਲੀ ਸਰਕਾਰ ਆ, ਮੈਂ ਤੁਹਾਨੂੰ ਇਹਦੀ ਗੱਲ ਦੱਸਦਾ। ਜਦੋਂ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਗੱਲ ਮੈਂ ਕਰਾਣਾ, ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਇਹ ਆਈ ਸਰਕਾਰ, ਜਦੋਂ ਇਹ ਪਾਰਟੀ ਆਈ, ਮੈਂ ਬਰਨਾਲੇ ਦੇ ਵਿੱਚ ਦਫ਼ਤਰ ਖੋਲ੍ਹਣ ਵਾਲਾ ਪਹਿਲਾ ਬੰਦਾ ਸੀਗਾ ਸੀ। ਜਿਹੜੇ ਦਸ ਬਾਰਾਂ ਬੰਦੇ ਸੀ, ਮੈਂ ਉਹਨਾਂ ਦਾ ਨਾਂ ਵੀ ਲੈ ਦੂੰ ਆਮ ਆਦਮੀ ਪਾਰਟੀ ਦਾ। ਇੱਕ ਸੀਗੇ ਆਪਣੇ ਨਰਿੰਦਰ ਬਿੱਟਾ, ਇੱਕ ਕਾਲੇ ਕਿਆ ਤੁਸੀਂ ਸੁਰਿੰਦਰ ਸਿੰਧੀ ਤੇ ਮਾਸਟਰ ਜੀ ਸੀ, ਦੋ ਚਾਰ ਅਸੀਂ ਇਹਨਾਂ ਨੇ ਮਿਲ ਕੇ ਅਸੀਂ ਸਭ ਤੋਂ ਪਹਿਲਾਂ ਕਚਹਿਰੀ ਚੌਂਕ ਦੇ ਵਿੱਚ ਦਫ਼ਤਰ ਖੋਲ੍ਹਿਆ। ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰਾ ਪਿੰਡ ਆ, ਇੱਥੇ ਮੇਰਾ ਪਿੰਡ ਗਵਾਹ ਖੜਾ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਭਗਵੰਤ ਮਾਨ ਇੱਥੋਂ ਲੋਕ ਸਭਾ ਚੋਣ ਲੜਿਆ, ਮੈਂ ਉਹਦੇ ਪਿੰਡ ਦੇ ਵਿੱਚ, ਮੇਰੇ ਸਾਰੇ ਪਿੰਡ ਦੇ ਵਿੱਚ ਪੋਲੀਟੀਕਲ ਪਾਰਟੀ ਨੇ ਵਿਰੋਧ ਕਰਿਆ, ਮੈਂ ਇਕੱਲੇ ਨੇ ਪੋਲਿੰਗ ਬੂਥ ਲਾਇਆ। ਮੇਰੀ ਸੋਚ ਕੀ ਸੀਗੀ? ਮੇਰੀ ਸੋਚ ਇਹ ਨਹੀਂ ਸੀਗੀ ਕਿ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ, ਮੈਨੂੰ ਇਹ ਸੀ ਬਦਲ ਬਦਲਾਅ ਆਵੇ ਯਾਰ ਕੁਛ, ਵੀ ਸਾਡੀ ਰਾਜਨੀਤੀ ਬਦਲੇ, ਸਾਡੀ ਜੋ ਝੂਠ ਬੋਲਦੇ ਨੇ, ਜੋ ਤੂਫਾਨ ਬੋਲਦੇ ਨੇ, ਵੀ ਸਾਡੀ ਕੋਈ ਸਿਸਟਮ ਬਦਲੇ, ਕਿਉਂਕਿ ਅਸੀਂ ਤਾਂ ਭਰੋਸਾ ਕਰਦੇ ਸੀ ਇੱਥੋਂ ਵੀਹ ਕਿਲੋਮੀਟਰ ਦੂਰ ਆ ਭਗਵੰਤ ਮਾਨ।